ਕਿ ਆਪਣੇ ਤੌਰ ਤੇ ਵੀ, ਆਪਣੇ ਵਸੀਲਿਆਂ ਤੋਂ ਵੀ ਉਹ ਪੈਸੇ ਇਕੱਠੇ ਕਰਕੇ ਇਹਨਾਂ ਖਾਤਿਆਂ ਦੇ ਵਿੱਚ ਪਾ ਕੇ, ਤਾਂ ਕਿ ਬੈਠ ਕੇ ਫਿਰ ਸਕੀਮ ਲਾਵਾਂਗੇ ਵੀ ਇਹਦਾ ਕਿਸ ਢੰਗ ਦੇ ਨਾਲ ਕੀਤਾ ਜਾਣਾ। ਮੈਂ ਮੈਂਬਰਾਂ ਨੂੰ ਜਿਹੜੀ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਤੁਹਾਡੇ ਡਿਸਕ੍ਰਿਸ਼ਨਰੀ ਫੰਡ ਆ, ਉਹ ਕਾਈਂਡਲੀ ਮੈਂ ਤੁਹਾਨੂੰ ਅਪੀਲ ਕਰਦਾ, ਬਾਕੀ ਮੰਨਣਾ ਨਾ ਮੰਨਣਾ ਤੁਹਾਡੀ ਮਰਜ਼ੀ ਆ, ਜਿੰਨਾ ਵੀ ਕਿਸੇ ਦਾ ਪੈਸਾ ਬਕਾਇਆ ਪਿਆ, ਜਿਹੜੇ ਦਾ ਖਰਚ ਚੁੱਕੇ ਉਹ ਖਰਚ ਚੁੱਕੇ, ਉਹਨਾਂ ਚੋਂ 1-1 ਲੱਖ ਰੁਪਈਆ ਸਾਰੇ ਡੋਨੇਟ ਕਰਨ ਆਪਣੇ ਆਪਣੇ ਖਾਤਿਆਂ ਚੋਂ।
1-1 ਲੱਖ ਰੁਪਏ ਲਾਓ ਜੀ ਅਗਲਾ ਅਗਲੇ ਸਾਲ।
ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 3 ਲੱਖ ਰੁਪਈਆ ਦਿੱਤਾ ਜਾਂਦਾ ਸਾਲ ਦਾ, ਉਹਦੇ ਵਿੱਚੋਂ 1-1 ਲੱਖ ਜੇ ਖਰਚ ਹੋ ਗਏ ਤੇ ਆਉਂਦੇ ਸਾਲ ਦੇ ਮੇਰਾ ਵੀਰ ਸਰਦਾਰ ਅਵਤਾਰ ਸਿੰਘ ਜੀ ਬਣ ਵਾਲਾ ਸਾਡਾ ਧਰਮ ਪ੍ਰਚਾਰ ਕਮੇਟੀ ਦਾ ਮੈਂਬਰ ਆ, ਉਹਨਾਂ ਵੱਲੋਂ ਵੀ 1 ਲੱਖ ਰੁਪਈਆ ਅਨਾਉਂਸ ਹੋਇਆ, ਇਹਨਾਂ ਦਾ ਵੀ ਧੰਨਵਾਦ ਕਰਦਾ।
ਮੇਰੇ ਫੰਡ ਚੋਂ ਕੱਟ ਲਓ।
ਮਹਿਤਾ ਸਾਹਿਬ ਕਹਿੰਦੇ ਮੇਰੇ ਫੰਡ ਚੋਂ ਵੀ 1 ਲੱਖ ਰੁਪਈਆ ਕੱਟ ਲਓ। ਜਿਨ੍ਹਾਂ ਜਿਨ੍ਹਾਂ ਦੇ ਫੰਡ ਹੈਗੇ ਬਚਦੇ, ਉਹ ਸਾਰੇ ਮੈਂਬਰ ਸਾਹਿਬਾਨ ਨੂੰ ਨਿਮਰਤਾ ਸਹਿਤ ਬੇਨਤੀ ਆ ਕਿ ਲੱਖ ਨਾਲ ਕੋਈ ਫਰਕ ਨਹੀਂ ਪੈਣਾ, ਪਰ ਉਹ ਜਿਹੜੇ ਵਿਚਾਰੇ ਅੱਜ ਬੇਘਰੇ ਹੋਏ ਆ ਉਹਨਾਂ ਨੂੰ ਰਾਹਤ ਬਹੁਤ ਵੱਡੀ ਮਿਲ ਜਾਊਗੀ। ਸੰਕੋਚ ਨਾ ਕਰਨ, ਕਿਉਂਕਿ ਆ ਸਕੱਤਰਾਂ ਨੇ ਜੇ ਐਡਾ ਯੋਗਦਾਨ, ਦੇਖੋ ਪਹਿਲੀ ਵਾਰੀ ਹੋਇਆ ਹੋਣਾ ਕਿ ਸਮੁੱਚੇ ਸ਼੍ਰੋਮਣੀ ਕਮੇਟੀ ਦੇ ਜਿੰਨੇ ਅਧਿਕਾਰੀ ਤੇ ਜਿੰਨੇ ਸਾਡੇ EMPLOYEE worker ਆ, ਉਹਨਾਂ ਨੇ 2 ਕਰੋੜ ਰੁਪਈਆ ਆਪ ਇਕੱਠਾ ਕਰਕੇ ਦਿੱਤਾ। ਸੋ ਮੈਂਬਰ ਸਾਹਿਬਾਨਾਂ ਦਾ ਵੀ ਫਰਜ਼ ਬਣਦਾ ਕਿ ਆਪਾਂ 5100 ਰੁਪਈਆ ਸਰਦਾਰ ਚਰਨਜੀਤ ਸਿੰਘ, ਸਾਡੇ ਅੰਮ੍ਰਿਤਪਾਲ ਸਿੰਘ ਦੋਏ ਪ੍ਰੈਸ ਰਿਪੋਰਟਰ ਆ, ਉਹਨੇ ਵੀ ਅਨਾਉਂਸ ਕੀਤਾ, ਇਹਨਾਂ ਦਾ ਵੀ ਧੰਨਵਾਦ ਕਰਦਾ। ਦੂਸਰੀ ਬੇਨਤੀ ਹੁਣ ਇਹ ਕਿਉਂਕਿ ਕੱਲ੍ਹ ਦਾ ਨਵਾਂ ਕੰਮ ਹੋ ਗਿਆ ਕਿ ਫਲੱਡ ਗੇਟ ਭਾਖੜੇ ਦੇ ਵੀ ਖੁੱਲ ਗਏ ਆ, ਤੇ ਮੈਨੂੰ ਰਾਤ ਟੈਲੀਫੋਨ ਆਏ ਕਿ ਆ ਜਿਹੜਾ ਚਮਕੌਰ ਸਾਹਿਬ ਦਾ ਏਰੀਆ, ਇਹ ਸਾਰਾ ਏਰੀਆ ਵੀ ਅੱਜ ਪਾਣੀ ਨਾਲ ਡੁੱਬ ਗਿਆ। ਹੁਣ ਇਧਰਲੇ ਪਾਸੇ ਵੀ ਸਾਰਿਆਂ ਮੈਨੇਜਰਾਂ ਨੂੰ ਅੱਜ ਹਦਾਇਤ ਕੀਤੀ ਆ ਕਿ ਤੁਰੰਤ ਜਿੱਥੇ ਕਿੱਥੇ ਮਾਛੀਵਾੜਾ ਸਾਡਾ ਕੋਟਾ ਸਥਾਨ ਆ, ਫਿਰ ਸਾਡਾ ਆਪਣੇ ਕਟਾਣਾ ਸਾਹਿਬ ਆ, ਸਾਡੇ ਫਤਿਹਗੜ੍ਹ ਸਾਹਿਬ ਆ, ਉਹਨਾਂ ਸਾਰਿਆਂ ਨੂੰ ਹਦਾਇਤ ਕੀਤੀ ਆ, ਕਿਉਂਕਿ ਘੱਗਰ ਨੇ ਵੀ ਅੱਜ ਬਹੁਤ ਵੱਡਾ ਛਾਲਾ ਮਾਰਿਆ। ਉਹ ਘੱਗਰ ਬੜਾ ਵੱਡਾ ਇਫੈਕਟ ਕਰਦਾ ਦੋ ਤਿੰਨਾਂ ਜ਼ਿਲ੍ਹਿਆਂ ਨੂੰ, ਪਟਿਆਲੇ ਨੂੰ, ਸੰਗਰੂਰ ਨੂੰ। ਉਧਰ ਵੀ ਅੱਜ ਸਵੇਰ ਦੀਆਂ ਰਿਪੋਰਟਾਂ ਆ ਰਹੀਆਂ ਕਿ ਪਾਣੀ ਨੇ ਉਧਰ ਵੀ ਤਬਾਹੀ ਮਚਾਈ ਆ। ਸੋ ਇਸ ਕਰਕੇ ਉਧਰ ਵੀ ਮੈਨੇਜਰ ਸਾਹਿਬਾਨਾਂ ਨੂੰ ਸਾਰਿਆਂ ਨੂੰ ਕਿਹਾ ਕਿ ਤੁਸੀਂ ਤੁਰੰਤ ਇਹਦੇ ਵਿੱਚ ਆਪਣੇ ਕੁੱਦ ਜਾਓ। ਸੋ ਸਮੂਹ ਮਾਈ ਭਾਈ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਸਾਰਿਆਂ ਨੂੰ ਸਿਮਰ ਬੇਨਤੀ ਕਰਦਾ, ਹੁਣ ਵੀਡੀਓ ਬਣਾਉਣ ਦਾ ਸਮਾਂ ਨਹੀਂ, ਹੁਣ ਸਮਾਂ ਆ ਕੇਵਲ ਤਾਂ ਕੇਵਲ ਸੇਵਾ ਕਰਨ ਦਾ। ਕਈ ਮੇਰੇ ਵਰਗੇ, ਮੈਂ ਇੱਕ ਦਿਨ ਅਸੀਂ ਸੁਲਤਾਨਪੁਰ ਲੋਧੀ ਗਏ, ਅਸੀਂ ਟਰਾਲੀਆਂ ਵੀ ਲੈ ਕੇ ਗਏ, ਉਹ ਤੋਂ ਗਾਂਹ ਸੜਕ ਬੰਦ ਸੀ, ਮੋਹਰੇ ਸਾਰੇ ਪਾਣੀ ਪਾਣੀ, ਤੇ ਉੱਥੇ ਰਾਸ਼ਨ ਵੰਡਣਾ ਸ਼ੁਰੂ ਕੀਤਾ ਤੇ ਇੱਕ ਮੁੰਡਾ ਦੌੜ ਕੇ ਵਿਚਾਰਾ ਆਇਆ, ਕਹਿੰਦਾ, ਧਾਮੀ ਸਾਹਿਬ, ਇਹ ਸਾਰਾ ਜਿੰਨਾ ਰਾਸ਼ਨ ਦੇ ਰਹੇ, ਇਹ ਤਾਂ ਸਾਰੇ ਬਾਹਰੋਂ ਆਏ ਆ, ਇਹ ਇਕੱਠਾ ਕਰਨ ਵਾਲੇ ਆ ਰਾਸ਼ਨ, ਇਹਨਾਂ ਦਾ ਕੁਝ ਨਹੀਂ ਇੱਥੇ ਵਿਗੜਿਆ। ਫਿਰ ਅਸੀਂ ਕਿਹਾ, ਤੁਸੀਂ ਆਪਣੇ ਬੰਦੇ ਦੱਸੋ ਵੀ ਜਿਹੜੇ ਤੁਹਾਡੇ ਬੰਦੇ ਆ। ਉਹਨੇ ਫਿਰ ਦੱਸਿਆ ਜੀ ਵੀ ਆਹ ਆ। ਫਿਰ ਇਸ ਕਰਕੇ ਉਹਨਾਂ ਨੂੰ ਵੀ ਬੇਨਤੀ ਕਰਦਾ, ਜੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਆ ਤੇ ਹੋਰ ਵਾਧਾ ਹੋ ਜਾਊਗਾ। ਇਹ ਰਾਸ਼ਨ ਉਹਨਾਂ ਦੇ ਮੂੰਹ 'ਚ ਪੈਣਾ ਚਾਹੀਦਾ ਜਿਹੜੇ ਵਿਚਾਰੇ ਅੱਜ ਘਰਾਂ ਦੇ ਵਿੱਚ ਕਣਕਾਂ ਦੀਆਂ ਕੋਠੀਆਂ, ਉਹਨਾਂ 'ਚ ਪਾਣੀ ਪੈ ਗਿਆ, ਪਸ਼ੂ ਪਾ ਉਹ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਗਏ, ਬੰਦੇ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਆ। ਤੇ ਮੈਂ ਅੱਜ ਹੀ ਸਰਦਾਰ ਪ੍ਰਤਾਪ ਸਿੰਘ ਹੋਣਾਂ ਨੂੰ ਮੈਂ ਹੁਣੇ ਕਹਿ ਕੇ ਹਟਿਆ ਕਿ ਸੁੱਕਾ ਦੁੱਧ ਬੱਚਿਆਂ ਦਾ ਉਹ ਤੁਰੰਤ ਪਹੁੰਚਾਓ, ਬੱਚਿਆਂ ਲਈ ਬਹੁਤ ਜ਼ਰੂਰੀ ਆ।
ਇੱਕ ਵਾਰ ਦੁਬਾਰਾ ਕਹਿ ਦਿਓ।
ਸੈਰੀਲੈਕ ਦੇ ਜਿਹੜੇ ਆ ਉਹ ਵੀ। ਤੇ ਇੱਕ ਸਾਡਾ ਕਈ ਵਾਰੀ ਪ੍ਰੈਸ 'ਚ ਕਹਿਣ ਲੱਗੇ ਬੰਦੇ ਨੂੰ ਥੋੜ੍ਹੀ ਜਿਹੀ ਝਿਜਕਾਹਟ ਹੋ ਜਾਂਦੀ ਆ। ਮੈਨੂੰ ਕੱਲ੍ਹ ਇੱਕ ਬੀਬੀ ਦਾ ਟੈਲੀਫੋਨ ਆਇਆ ਵੀ ਸਾਡਾ ਕੋਈ ਬੀਬੀਆਂ ਦਾ ਜਿਹੜਾ ਸਮਾਨ ਹੁੰਦਾ ਉਹ ਵੀ ਪਹੁੰਚਾਓ। ਇਹ ਸਰਦਾਰ ਪ੍ਰਤਾਪ ਸਿੰਘ ਜ਼ਰੂਰੀ ਤੁਰੰਤ। ਇੱਕ ਅਸੀਂ ਸਾਡੇ ਦੇਖੋ ਡੋਨਰ ਜਿਹੜੇ ਆ, ਸਰਦਾਰ ਸਤਪਾਲ ਸਿੰਘ ਆ, ਮੁਲਤਾਨੀ ਰਿਚੀ ਟਰੈਵਲ ਵਾਲੇ, ਉਹਨਾਂ ਨੇ ਆਪਣੇ ਪਹਿਲਾਂ ਕਾਰ ਸੇਵਾ ਸ਼ੁਰੂ ਕੀਤੀ ਵਾ ਪਤਾਲਪੁਰੀ ਗੁਰਦੁਆਰੇ ਦੀ, ਬਹੁਤ ਖੂਬਸੂਰਤ। ਉਹਨਾਂ ਦਾ ਰਾਤ ਟੈਲੀਫੋਨ ਆਇਆ ਕਿ ਮੈਨੂੰ ਵੀ ਕੋਈ ਸੇਵਾ ਦੱਸੋ। ਉਹਨਾਂ ਨੇ ਚਾਰ ਜਿਹੜੇ ਵੱਡੇ ਆ, ਜਿਹੜੇ ਬਲੋਰ ਹੁੰਦੇ, ਜਿਹੜੇ ਆ ਸਪਰੇਅ ਜਿਹੜੀ ਮੱਛਰ ਤੋਂ ਆਪਾਂ ਕਰਦੇ ਆ, ਉਹ ਚਾਰ ਸਾਨੂੰ ਵੱਡੇ ਡੋਨੇਟ ਕੀਤੇ ਜਿਹੜੇ ਕੱਲ੍ਹ ਨੂੰ।
ਦੋ ਛੋਟੇ ਵੀ ਕਹਿ ਦਿਓ ਆਪੇ।
ਅੱਛਾ, ਤੇ ਮੰਨਣ ਸਾਹਿਬ ਨੇ 10 ਡੋਨੇਟ ਕੀਤੇ ਆ ਅਕਾਲੀ ਦਲ ਨੂੰ। ਤੇ ਇਹ ਜਿਹੜੇ ਚਾਰ ਸਾਡੇ ਦੇ ਵਿੱਚੋਂ, ਪ੍ਰਤਾਪ ਸਿੰਘ ਜੀ, ਕੱਲ੍ਹ ਨੂੰ ਟਰੈਕਟਰ ਲੈ ਕੇ ਦੋਵਾਂ ਦਾ ਕੰਮ ਸ਼ੁਰੂ ਕਰ ਦਿਓ, ਡੇਰਾ ਬਾਬਾ ਨਾਨਕ ਤੇ ਰਮਦਾਸ, ਕਿਉਂਕਿ ਬੜੀ ਵੱਡੀ ਬਿਮਾਰੀ ਫੈਲਣੀ ਆ। ਮੱਖੀ ਮੱਛਰ ਨੇ ਬਹੁਤ ਵੱਡਾ ਨੁਕਸਾਨ ਕਰਨਾ, ਹੋਰ ਵੀ ਇਹਦੇ ਨਾਲ ਜਿਹੜੇ ਕੀੜੇ ਮਕੌੜੇ ਉਹਨਾਂ ਨੂੰ ਵੀ ਇਫੈਕਟ ਹੁੰਦਾ। ਇਹ ਚਾਰ ਬਲੋਰ ਅਸੀਂ ਲਗਾਤਾਰ ਜਾਰੀ ਕਰ ਦੇਣੇ ਤੇ ਕੱਲ੍ਹ ਨੂੰ ਇਹ ਮੰਨਣ ਸਾਹਿਬ ਟਾਈਮ ਨਾਲ ਪਹੁੰਚਾ ਦੇਣਗੇ। ਤੇ ਇਹ ਇਸ ਕਰਕੇ ਉਹਦਾ ਭਾਈ ਸਤਪਾਲ ਸਿੰਘ ਦਾ ਵੀ ਧੰਨਵਾਦ ਕਰਦਾ ਜਿਹੜੇ ਹਰ ਵੇਲੇ ਨਾਲ ਤੁਰਦੇ ਆ। ਸੋ ਮੈਂ ਨਿਮਰਤਾ ਸਹਿਤ ਤੁਹਾਨੂੰ ਵੀ ਭਾਈਚਾਰੇ ਨੂੰ ਬੇਨਤੀ ਕਰਦਾ ਕਿ ਆਹ ਸਮਾਂ ਜਿਹੜਾ ਚੱਲ ਰਿਹਾ, ਇਹ ਜੱਦੋ-ਜਹਿਦ ਦਾ ਸਮਾਂ ਆ। ਇਹ ਜੱਦੋ-ਜਹਿਦ ਦਾ ਸਮਾਂ, ਪਾਣੀ ਹੁਣ ਢਲ ਜਾਣਾ, ਉਦੋਂ ਬਾਅਦ ਉਹਨਾਂ ਲੋਕਾਂ ਨੇ ਵਿਚਾਰਿਆਂ ਨੇ ਕਿਸੇ ਨੇ ਆਪਣਾ ਕੋਈ ਨੁਕਸਾਨ, ਕਿਸੇ ਦਾ ਕੋਈ ਨੁਕਸਾਨ, ਤੇ ਫਸਲ ਜਿਹੜੀ ਆ ਇਹ ਬੱਚਿਆਂ ਵਾਂਗੂ ਜ਼ਿਮੀਂਦਾਰ ਪਾਲਦਾ। ਸੋ ਮੈਂ ਫੇਰ ਦਿਲ ਦੀਆਂ ਡੂੰਘਾਈਆਂ ਤੋਂ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਕਰਦਾ ਤੇ ਆਪਣੇ ਸਾਰੇ ਸਮੁੱਚੇ EMPLOYEES ਨੂੰ ਵੀ ਅਪੀਲ ਕਰਦਾ ਕਿ ਉਡੀਕਣਾ ਨਹੀਂਗਾ ਵੀ ਕੌਣ ਆਉਂਦਾ, ਆਪਣਾ ਇਹ ਦੱਸਣਾ ਵੀ ਮੇਰਾ ਇੱਥੇ ਯੋਗਦਾਨ ਮੈਂ ਪਾਤਾ। ਜਿੱਦਾਂ ਆ ਹੁਣ ਖੜੇ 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 ਹੀ 10 15 15 ਲੱਖ ਰੁਪਈਆ ਇਹਨਾਂ ਨੇ ਇਕੱਠਾ ਕਰ ਦਿੱਤਾ। ਬਾਹਰੋਂ ਵਿਦੇਸ਼ਾਂ ਤੋਂ ਵੀ ਆ ਰਹੇ ਲੋਕਾਂ ਦੇ ਟੈਲੀਫੋਨ ਵੀ ਕਿਹੜੇ ਖਾਤੇ ਵਿੱਚ ਪੈਸੇ ਪਾਈਏ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਜਿਹੜਾ ਜੰਗ ਆ ਇੱਕ ਕਿਸਮ ਦਾ, ਕੁਦਰਤ ਦੇ ਮੂਹਰੇ ਕਿਸੇ ਦਾ ਜ਼ੋਰ ਨਹੀਂ।
ਪਰ ਕਿਉਂਕਿ ਬੰਨ੍ਹ ਜਿਹੜੇ ਆ, ਉਹਨਾਂ ਸਮੇਂ ਸਿਰ ਪਾਣੀ ਨਹੀਂ ਛੱਡਿਆ ਗਿਆ, ਸਰਕਾਰਾਂ ਦੀ ਨਲਾਇਕੀ ਕਹਿ ਲਓ, ਉਹਦੀ ਮਾਰ ਸਾਰਿਆਂ ਨੂੰ ਰਲ ਕੇ ਪਈ ਆ। ਉਹਦੇ ਵਿੱਚ ਆਪਾਂ ਰਾਹਤ ਕਾਰਜਾਂ ਦੇ ਵਿੱਚ ਵੱਡਾ ਯੋਗਦਾਨ ਪਾਈਏ ਸਾਰਿਆਂ ਦਾ ਹੀ, ਜਿੰਨਿਆਂ ਨੇ ਇੱਥੇ ਵੀ ਮਾਇਆ ਭੇਟ ਕੀਤੀ ਆ। ਆ ਮਹਿਤਾ ਸਾਹਿਬ ਦਾ ਤਾਂ ਹੁਣ ਦੋਹਾਂ ਬੇਟੀਆਂ ਵੱਲੋਂ, ਸਾਨੇ ਲਾਭ ਵੱਲੋਂ, ਸਿੰਘਣੀ ਵੱਲੋਂ ਇਹ 2.5 ਲੱਖ ਰੁਪਈਆ ਇਹਨਾਂ ਨੇ ਵੀ ਆਪਣਾ ਹਿੱਸਾ ਪਾਤਾ ਤੇ ਐਵੇਂ ਹੀ ਸਾਡੇ ਮੈਂਬਰ ਸਾਹਿਬਾਨਾਂ ਨੇ ਪਾਏ ਆ। ਤੇ ਮੈਂਬਰਾਂ ਨੂੰ ਮੈਂ ਇੱਕ ਵਾਰੀ ਦੁਬਾਰਾ ਫੇਰ ਦੁਬਾਰਾ ਬੇਨਤੀ ਕਰਦਾ, ਮੈਂਬਰ ਸਾਹਿਬਾਨ ਸ਼੍ਰੋਮਣੀ ਕਮੇਟੀ ਦੇ, ਕਿ ਜਿੰਨਾ ਵੀ ਕਿਸੇ ਦਾ ਫੰਡ ਬਚਦਾ, ਹੁਣ ਵੰਡਣ ਦਾ ਯਤਨ ਨਾ ਕਰਿਓ, ਉਹ ਰਾਹਤ ਦੇ ਵਿੱਚ ਇਹ ਐਸ ਅਕਾਊਂਟ ਦੇ ਵਿੱਚ ਪਵਾਵੋ। ਸਾਨੂੰ ਤੁਸੀਂ ਦੱਸ ਦਿਓ, ਅਸੀਂ ਆਪ ਇਸ ਅਕਾਊਂਟ 'ਚ ਪਾ ਲੈਣੇ ਆ।